ਜਦੋਂ ਇਹ ਗੱਲਾਂ ਸਿਫਤਾਂ ਸੁਣੀਆਂ ਨਾ, ਹੁਣ ਬਹੁਤ ਔਖਾ ਹੁੰਦਾ ਆਪਣੇ ਵਿਰੋਧੀ ਦੀ ਸਿਫਤ ਸੁਣਨੀ। ਹਉਮੈ ਹਉਮੈ ਨੂੰ ਪਾਲਣ ਵਾਸਤੇ ਆਪਣੇ ਸਾਹਮਣੇ ਖੜੇ ਦੀ ਨਿੰਦਿਆ, ਯਕੀਨ ਕਰਿਓ ਇਹਦਾ ਇਕੱਲਾ ਰਸ ਹੀ ਨਹੀਂ ਆਉਂਦਾ, ਵਕਤੀ ਤੌਰ ਤੇ ਜਿਵੇਂ ਇੱਕ ਨਸ਼ਾ ਹੁੰਦਾ ਨਾ, ਨਸ਼ਾ, ਤੇ ਜਿਹੜੇ ਬੰਦੇ ਨਸ਼ਾ ਕਰਦੇ ਆ ਉਹ ਵਕਤੀ ਤੌਰ ਤੇ ਇੱਕ ਵਾਰੀ ਨਾ ਉਹਨਾਂ 'ਚ ਉਹਨਾਂ ਦਾ ਬਲੱਡ ਸਰਕਲ ਤੇਜ਼ ਹੁੰਦਾ, ਉਹ ਤਗੜੇ ਹੋ ਜਾਂਦੇ, ਭਾਵੇਂ ਉਹ ਨਸ਼ੇ ਨੇ ਨੁਕਸਾਨ ਹੀ ਕਰਨਾ ਹੁੰਦਾ, ਪਰ ਜਿਹੜੇ ਨਸ਼ਾ ਕਰਨ ਵਾਲੇ ਹੁੰਦੇ ਆ ਉਹ ਟੈਂਪਰੇਰੀ ਤੌਰ ਤੇ ਅੰਦਰ ਉਹਨਾਂ ਦੇ ਇੱਕ ਵਾਰੀ ਪੂਰੀ ਐਨਰਜੀ ਆ ਜਾਂਦੀ ਹੈ। ਹੁਣ ਹਉਮੈ ਦਾ ਤੇ ਨਿੰਦਿਆ ਦਾ ਵੀ ਐਸਾ ਨਸ਼ਾ ਹੈ ਕਿ ਭਾਵੇਂ ਇਹ ਨੁਕਸਾਨ ਹੀ ਕਰਦੀ ਆ, ਪਰ ਸੱਚੀ ਮੁੱਚੀ ਤੁਸੀਂ ਨੋਟ ਕਰਿਓ ਬੰਦੇ 'ਚ ਫਿਜ਼ੀਕਲੀ ਐਨਰਜੀ ਆ ਜਾਂਦੀ ਇੱਕ ਵਾਰੀ। ਬੰਦਾ ਮੰਜੇ ਤੇ ਪਿਆ ਹੋਵੇ ਨਾ, ਮੈਂ ਸਵੇਰੇ ਵੀ ਬੇਨਤੀ ਕਰ ਰਿਹਾ ਸੀ ਫਤਿਹਗੜ੍ਹ ਸਾਹਿਬ, ਬੰਦਾ ਮੰਜੇ ਤੇ ਡਿੱਗਿਆ ਹੋਵੇ ਤੇ ਜੇ ਕੋਈ ਬਹਿ ਕੇ ਦੂਜੇ ਦੀ ਨਿੰਦਿਆ ਕਰਨ ਲੱਗ ਪਏ ਨਾ, ਤੇ ਉੱਠ ਕੇ ਖੜਾ ਹੋ ਬਹਿ ਜਾਂਦਾ। ਅੱਛਾ, ਉਹਦੀ ਰੁਚੀ ਬਣ ਜਾਂਦੀ ਹੈ, ਉਹਦੇ 'ਚ ਸੱਤਿਆ ਆ ਜਾਂਦੀ ਹੈ, ਤਾਂ ਉਹਦੇ ਕੰਨ ਉਹ ਸਤਰਕ ਹੋ ਜਾਂਦਾ, ਸੁਣਨ ਜੋਗਾ ਹੋ ਜਾਂਦਾ, ਸੱਚੀ ਮੁੱਚੀ ਸਰੀਰ 'ਚ ਜਿਵੇਂ ਤਾਣ ਆ ਗਿਆ ਹੋਵੇ। ਉਹਦੀ ਹਉਮੈ ਨੂੰ ਪੱਠੇ ਪੈ ਰਹੇ ਹੋਣ ਨਾ, ਦੂਜੇ ਦੀ ਨਿੰਦਿਆ ਹੋ ਰਹੀ ਹੋਵੇ ਤੇ ਡਿੱਗਿਆ ਹੋਇਆ ਵੀ ਕੰਨ ਲਾ ਕੇ ਜਿਹੜਾ ਹਾਏ ਹਾਏ ਕਰ ਰਿਹਾ ਤੇ ਹਾਏ ਹਾਏ ਰੋਕ ਲੈਂਦਾ, ਸੁਣਨ ਲੱਗ ਪੈਂਦਾ, ਅੱਛਾ ਹੋਰ ਸੁਣਾ ਖਾਂ ਭਲਾ। ਇੱਥੇ ਗੱਲ ਉਲਟ ਹੋ ਗਈ, ਹਉਮੈ ਨੂੰ ਪੱਠੇ ਪੈਣ ਦੀ ਬਜਾਏ ਹਸਨ ਖਾਨ ਨੇ ਉਹ ਜਿਹੜਾ ਸਬਕ ਮਿਲਿਆ ਸੀ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲੋਂ, ਸੱਚ ਬੋਲੀਏ ਤੇ ਛੁੱਟ ਜਾਈਦਾ, ਉਹ ਪੱਲੇ 'ਚ ਬੰਨ ਲਿਆ ਹਸਨ ਖਾਨ ਨੇ। ਲੱਲਾ ਬੇਗ ਬਾਰ-ਬਾਰ ਕਹਿੰਦਾ ਵੀ ਤੂੰ ਗੁਰੂ ਕੀ ਤੇ ਗੁਰੂ ਕੇ ਸਿੱਖਾਂ ਦੀ ਸਿਫਤ ਕਿਉਂ ਕਰ ਰਿਹਾ? ਉਹ ਕਹਿੰਦਾ ਮੈਂ ਤੈਨੂੰ ਸੱਚ ਦੱਸ ਰਿਹਾ। ਖੁਸ਼ਾਮਦ ਤੇ ਚਾਪਲੂਸੀ ਦੇ ਆਦੀ ਜਿਹੜੇ ਲੋਕ ਹੁੰਦੇ ਆ ਨਾ, ਉਹਨਾਂ ਨੂੰ ਸੱਚ ਨਹੀਂ ਪਾਉਂਦਾ, ਯਕੀਨ ਕਰਿਓ। ਔਰ ਖਾਸ ਕਰਕੇ ਰਾਜ ਸਤਾ ਦੇ ਭੋਗਣ ਵਾਲੇ ਲੋਕ ਜਿਹੜੇ ਆ, ਸੱਚ ਸੁਣਾਉਣ ਵਾਲੇ ਉਹਨਾਂ ਨੂੰ ਦੁਸ਼ਮਣ ਲੱਗਦੇ ਆ, ਆਪਣੇ ਦੁਸ਼ਮਣ, ਕਿਉਂਕਿ ਸੱਚ ਸੁਣਨ ਦੇ ਆਦੀ ਨਹੀਂ ਹੁੰਦੇ ਉਹ ਨਾ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ, ਕੂੜਿਆਰੀ ਰੱਜੈ ਕੂੜ ਜਿਉ ਵਿਸਟਾ ਕਾਗ ਖਾਵੇ। ਜਿਵੇਂ ਗੰਦਗੀ ਨਾਲ ਰੱਜਦਾ ਨਾ ਕਾਂ, ਇਦਾਂ ਇਹ ਇਦਾਂ ਇਹ ਜਿਹੜੀ ਬਿਰਤੀ ਹੁੰਦੀ ਹੈ, ਇਦਾਂ ਫਿਰ ਉਹ ਕੂੜ ਸੁਣ ਸੁਣ ਕੇ ਰੱਜਦੀ ਹੈ। ਪਰ ਮੈਂ ਕਹਿੰਦਾ ਉਹ ਉਹ ਦੁਸ਼ਮਣ ਬਣ ਕੇ ਆਇਆ ਬੰਦਾ ਧੰਨ, ਇੱਕ ਸੈਕਿੰਡ ਦਾ ਇੱਕ ਸਬਕ ਸੁਣਦਾ, ਸੱਚ ਬੋਲੀਏ ਤੇ ਛੁੱਟ ਜਾਈਦਾ, ਉਹਨੂੰ ਪੱਲੇ 'ਚ ਬੰਨ੍ਹ ਲੈਂਦਾ। ਤੇ ਵੇਖੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਉਪਦੇਸ਼ ਨੂੰ ਮੰਨਣ ਨਾਲ ਕਿੰਨੀਆਂ ਬਰਕਤਾਂ ਵਰਤਦੀਆਂ।
ਉਪਦੇਸ਼ ਬਣ ਗਿਆ ਨਾ ਸ਼ਬਦ, ਸੱਚ ਬੋਲੀਏ ਤੇ ਛੁੱਟ ਜਾਈਦਾ। ਤੇ ਜੇ ਉਹ ਦੁਸ਼ਮਣ ਬਣ ਕੇ ਆਏ ਬੰਦੇ 'ਚ, ਨੁਕਸਾਨ ਕਰਨ ਲਈ ਆਏ ਬੰਦੇ ਵਿੱਚ ਇਹ ਸਬਕ ਦੀ ਇੰਨੀ ਕਲਾ ਵਰਤ ਜਾਂਦੀ ਹੈ, ਤੇ ਅਸੀਂ ਗੁਰੂ ਕੇ ਸਿੱਖ ਅਖਵਾਉਂਦੇ ਹਾਂ, ਨਾਮ ਧਾਰੀ ਕੀ ਸਹੀ, ਲੋਕੀ ਸਾਨੂੰ ਤੇਰੇ ਸਿੱਖ ਕਹਿੰਦੇ ਆ, ਅਸੀਂ ਵੀ ਮੰਨ ਕੇ ਵੇਖੀਏ ਭਲਾ ਉਪਦੇਸ਼। ਨਾਮ ਪਰਿਓ ਭਗਤ ਗੋਬਿੰਦ ਕਾ, ਸਾਡਾ ਨਾਂ ਪਿਆ ਹੋਇਆ ਵੀ ਇਹ ਸਿੱਖ ਨੇ, ਤੇਰੇ ਸਿੱਖ ਨੇ, ਇਹ ਰਾਖੋ ਪੈਜ ਤੁਮਾਰੀ। ਤੁਸੀਂ ਲਾਜ ਰੱਖੋ ਮਹਾਰਾਜ ਜੀ, ਤੁਹਾਡੀ ਤੁਹਾਡੇ ਬਿਰਦ ਦੀ ਪੈਜ ਹੈ। ਲੱਲਾ ਬੇਗ ਸੁਣ ਨਾ ਸਕਿਆ ਤੇ ਉਹਨੇ ਹੱਥ ਵਿੱਚ ਫੜੀ ਹੋਈ ਚਾਬਕ ਹਸਨ ਖਾਂ ਦੇ ਇੰਨੀਆਂ ਚਾਬਕਾਂ ਮਾਰੀਆਂ ਕਿ ਤਨ ਦੇ ਕੱਪੜੇ ਪਾੜ ਦਿੱਤੇ। ਇੱਕ ਪਾਸੇ ਗੁਰੂ ਸਾਹਿਬ ਸਿਰ ਤੇ ਪੱਗ ਰੱਖ ਕੇ ਇੱਜ਼ਤ ਨਾਲ ਤੋਰ ਰਹੇ ਆ, ਦੂਜੇ ਪਾਸੇ ਜਿਹਦੇ ਵਾਸਤੇ ਉਹ ਗਿਆ ਸੀ ਉਹ ਜਾਨੋਂ ਮਾਰ ਦੇਣ ਲੱਗਾ, ਜ਼ਖਮੀ ਹੋਇਆ ਸਰੀਰ, ਫਟੇ ਹੋਏ ਕੱਪੜੇ, ਜਾਨ ਬਚਾ ਕੇ ਹਸਨ ਖਾਂ ਫੇਰ ਗੁਰੂ ਹਰਗੋਬਿੰਦ ਸਾਹਿਬ ਕੋਲ ਚਲਿਆ ਗਿਆ। ਬੜੀ ਅਚਰਜ ਜਿਹੀ ਗੱਲ ਹੈ। ਤੇ ਜਾ ਕੇ ਸ਼ਿਕਵਾ ਕੀਤਾ ਜੀ, ਗਿਲਾ ਕੀਤਾ ਗੁਰੂ ਸਾਹਿਬ ਨਾਲ। ਕਹਿਣ ਲੱਗੇ, ਮਹਾਰਾਜ ਮੈਂ ਤੁਹਾਡੇ ਉਪਦੇਸ਼ ਨੂੰ ਮੰਨ ਲਿਆ, ਧੰਨ ਉਹ ਜਿਨ੍ਹਾਂ ਨੇ ਗੁਰੂ ਦਾ ਉਪਦੇਸ਼ ਸੁਣਿਆ ਤੇ ਮੰਨਿਆ। ਇਹ ਨਹੀਂ ਫਰਕ ਪੈਂਦਾ ਵੀ ਉਹ ਕਿਹਨਾਂ ਦੇ ਘਰ ਜੰਮੇ ਨੇ, ਉਹਨਾਂ ਦੀਆਂ ਕੀ ਬਰਾਦਰੀਆਂ ਨੇ, ਇਹ ਗੱਲਾਂ ਨਾਲ ਕੋਈ ਅਰਥ ਨਹੀਂ ਹੈ ਸਾਧ ਸੰਗਤ। ਧੰਨ ਉਹ ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਕਰ ਲਿਆ ਜੀ। ਜਦੋਂ ਚਾਬਕਾਂ ਨੇ ਸਰੀਰ ਜ਼ਖਮੀ ਕਰ ਦਿੱਤਾ, ਕੱਪੜੇ ਫਟ ਗਏ, ਜਾਨ ਬਚੀ, ਹਸਨ ਖਾਂ ਫਿਰ ਸਤਿਗੁਰਾਂ ਕੋਲ ਗਿਆ ਤੇ ਜਾ ਕੇ ਕਹਿਣ ਲੱਗਾ, ਮਹਾਰਾਜ ਜੀ ਮੈਂ ਤੁਹਾਡਾ ਉਪਦੇਸ਼ ਮੰਨਿਆ ਤੇ ਮੈਂ ਤੇ ਮਰਨ ਲੱਗਾ ਸੀ। ਸਹਿਜ ਸੁਭਾਅ ਬੋਲਿਆ ਬਚਨ ਹਸਨ ਖਾਨ ਨੇ ਉਪਦੇਸ਼ ਬਣਾ ਕੇ ਹਿਰਦੇ 'ਚ ਵਸਾ ਲਿਆ ਕਿ ਸੱਚ ਬੋਲੀਏ ਤੇ ਛੁੱਟ ਜਾਈਦਾ। ਮਹਾਰਾਜ ਮੈਂ ਜਾ ਕੇ ਲੱਲਾ ਬੇਗ ਕੋਲ ਸੱਚ ਬੋਲਿਆ ਕਿ ਤਾਕਤ ਤੇਰੇ ਕੋਲ ਵੱਧ ਹੈ ਪਰ ਜਿੱਤ ਤੇਰੀ ਨਹੀਂ ਹੋਣੀ। ਤੇ ਹਸਨ ਖਾਂ ਕਹਿੰਦਾ, ਮੈਨੂੰ ਤੇ ਲੱਲਾ ਬੇਗ ਮਾਰ ਦੇਣ ਲੱਗਾ ਸੀ, ਮੇਰੇ ਜਿਸਮ ਦੀ ਹਾਲਤ ਵੇਖੋ, ਮੇਰੇ ਜ਼ਖਮ ਵੇਖੋ ਮਹਾਰਾਜ, ਇੰਨੀ ਪੀੜਾ ਸੱਚ ਬੋਲਿਆ, ਇੰਨਾ ਦੁੱਖ ਮਿਲਦਾ ਸੱਚ ਬੋਲਿਆ। ਮਹਾਰਾਜ ਨੇ ਦਿਲਾਸਾ ਦੇ ਕੇ ਕਿਹਾ, ਕਹਿਣ ਲੱਗੇ ਚਿੰਤਾ ਨਾ ਕਰ, ਜੇ ਸੱਚ ਦੇ ਰਾਹ ਤੇ ਤੁਰਿਆ ਨਾ, ਕਰਤਾ ਬੌੜੀ ਕਰੇਗਾ, ਤੈਨੂੰ ਜ਼ਖਮ ਦੇਣ ਵਾਲੇ ਸ਼ਾਇਦ ਮੁੱਕ ਜਾਣ, ਉਸ ਪਦਵੀ ਦੇ ਉੱਤੇ ਮਾਲਕ ਤੈਨੂੰ ਵੀ ਬਿਠਾ ਸਕਦਾ ਜਿੱਥੇ ਅੱਜ ਤੈਨੂੰ ਬਹਿ ਕੇ ਜ਼ਖਮ ਦੇ ਰਹੇ। ਜੰਗ ਸ਼ੁਰੂ ਹੋ ਗਈ।
ਇੱਕ ਇੱਕ ਕਰਕੇ ਚੋਟੀ ਦੇ ਜਰਨੈਲ ਮਾਰੇ ਗਏ। ਪਹਿਲਾਂ ਕਮਰ ਬੇਗ ਮਰਿਆ, ਫਿਰ ਕਾਬਲੀ ਬੇਗ ਮਰਿਆ, ਭਾਣਜਾ ਮਰਿਆ ਲੱਲਾ ਬੇਗ ਦਾ, ਫਿਰ ਭਰਾ ਮਰਿਆ, ਫਿਰ ਦੋਨੋਂ ਵਾਰੀ-ਵਾਰੀ ਪੁੱਤਰ ਮਰੇ, ਕਾਸਮ ਬੇਗ, ਸ਼ਮਸ਼ ਬੇਗ। ਤੇ ਫਿਰ ਲੱਲਾ ਬੇਗ ਨਿਤਰਿਆ ਤੇ ਲੱਲਾ ਬੇਗ ਦਾ ਵੀ ਅੰਤ ਹੋਇਆ। ਅੰਤ ਨੂੰ ਜਿਹੜਾ ਬੇਸ਼ੁਮਾਰ ਫੌਜ ਲੈ ਕੇ ਆਇਆ ਸੀ ਨਾ, ਸੌ ਕੁ ਸਾਥੀ ਬਚਿਆ, ਆਪ ਮਰ ਗਿਆ ਲੱਲਾ ਬੇਗ। ਤੇ ਉਹ ਸੌ ਕੁ ਸਾਥੀਆਂ ਸਮੇਤ ਹਸਨ ਖਾਂ ਜਦੋਂ ਵਾਪਸ ਪਰਤਿਆ ਸ਼ਾਹਜਹਾਂ ਕੋਲ, ਜੰਗ ਦਾ ਹਾਲ ਦੱਸਿਆ, ਕਾਰਨ ਦੱਸੇ, ਤੇ ਕਾਰਨ ਇਹ ਸੀ ਕਿ ਲੱਲਾ ਬੇਗ ਲੋੜ ਤੋਂ ਵੱਧ ਹੰਕਾਰ ਵਿੱਚ ਸੀ। ਹੁਣ ਕਿਹੜੇ ਯੋਗ ਬੰਦੇ ਨੂੰ ਕਾਬਲ ਦਾ ਸੂਬਾ ਬਣਾਈਏ? ਉਧਰ ਗੁਰੂ ਦਾ ਉਪਦੇਸ਼ ਹਸਨ ਖਾਂ ਦੇ ਸੀਨੇ 'ਚ ਵਰਤ ਰਿਹਾ, ਉਹਨੇ ਸੱਚ ਦਾ ਪੱਲਾ ਨਹੀਂ ਛੱਡਿਆ। ਤੇ ਤੈਅ ਹੋਇਆ, ਨੀਅਤ ਇਹ ਹੋਇਆ ਕਿ ਭਾਈ ਕਾਬਲ ਕਿਹਨੂੰ ਸੰਭਾਲਿਆ ਜਾਏ ਜਿਹੜਾ ਕੋਈ ਵਫਾਦਾਰ ਹੋਵੇ। ਤੇ ਸ਼ਾਹਜਹਾਂ ਕਹਿਣ ਲੱਗਾ, ਇਹ ਸੱਚ ਬੋਲਦਾ ਜਾਪਦਾ ਮੈਨੂੰ, ਇਹਨੂੰ ਹੀ ਕਾਬਲ ਦਾ ਸੂਬਾ ਬਣਾ ਦਿਓ। ਉਹ ਹਸਨ ਖਾਂ ਜਿਹੜਾ ਦੁਸ਼ਮਣ ਬਣ ਕੇ ਆਇਆ ਸੀ, ਗੁਰੂ ਦੇ ਬਚਨ ਨੂੰ ਉਪਦੇਸ਼ ਬਣਾ ਕੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਇਆ, ਤੇ ਜਿਹੜਾ ਜਾਨ ਜਾਨ ਦਾ ਖੌਅ ਲੈ ਕੇ ਭੱਜਿਆ ਨਾ, ਉਹ ਕਾਬਲ ਦਾ ਸੂਬਾ ਬਣਿਆ। ਸਾਧ ਸੰਗਤ, ਵੱਡ ਯੋਧਾ ਬਹੁ ਪਰਉਪਕਾਰੀ, ਜਿਹੜਾ ਅਕਿਰਤ ਘਣਾਂ ਨੂੰ ਪਾਲਦਾ। ਤੇ ਜੇ ਉਹ ਗੁਰੂ ਐਸਾ ਦਿਆਲੂ ਹੈ, ਐਸਾ ਮਿਹਰਬਾਨ ਹੈ ਕਿ ਅਕਿਰਤ ਘਣਾਂ ਨੂੰ ਵੀ ਢਾਲ ਦੇ ਛਾਂ ਕਰਕੇ ਕਹਿੰਦਾ ਰੱਬ ਚੇਤੇ ਕਰ, ਤੇਰਾ ਭਲਾ ਹੋ ਜੇ। ਕਿੰਨਾ ਕ੍ਰੋਧ ਆਉਂਦਾ ਬੰਦਾ, ਅਜੇ ਸਧਾਰਨ ਬੰਦੇ ਤੇ ਓਨਾ ਗੁੱਸਾ ਨਹੀਂ ਆਉਂਦਾ ਜਿੰਨਾ ਜਿਹਨੂੰ ਹੱਥੀਂ ਪਾਲਿਆ ਹੋਵੇ ਤੇ ਉਹ ਵਫਾ ਕਮਾਉਣ ਦੀ ਬਜਾਏ ਬੇਵਫਾ ਹੋ ਜਾਏ, ਫਿਰ ਕ੍ਰੋਧ ਦੀ ਹੱਦ ਹੋ ਜਾਂਦੀ ਹੈ। ਪਰ ਮੈਦਾਨੇ ਜੰਗ ਵਿੱਚ ਲਹੂ ਭਿੱਜੀ ਤੇਗ ਲੈ ਕੇ ਵੀ ਸਤਿਗੁਰੂ ਜੀ ਸੂਰਮਤਾਈ ਦੇ ਜ਼ੋਹਰ ਦਿਖਾਉਂਦੇ ਹੋਏ ਵੀ ਉਹ ਪਰਉਪਕਾਰ ਵਰਤਾ ਰਹੇ ਹੈ, ਪਰਉਪਕਾਰ ਵਰਤਾ ਰਹੇ। ਹੁਣ ਐਸੇ ਸਤਿਗੁਰੂ ਜੀ ਨੂੰ ਛੱਡ ਕੇ ਜਿਹੜੇ ਦੁਸ਼ਮਣ ਦੇ ਉੱਤੇ ਵੀ ਆਪਣੀ ਪਰਉਪਕਾਰ ਦੀ ਨਿਗਾਹ ਰੱਖਦੇ ਆ ਨਾ, ਦਿਆਲਤਾ ਦੀ ਨਿਗਾਹ ਰੱਖਦੇ ਆ, ਕਿੰਨੇ ਬਦਕਿਸਮਤ ਹੋਵਾਂਗੇ ਅਸੀਂ, ਕਿੰਨੇ ਅਭਾਗੇ ਹੋਵਾਂਗੇ ਅਸੀਂ ਜੇ ਐਸੇ ਸਤਿਗੁਰੂ ਜੀ ਨੂੰ ਛੱਡ ਕੇ ਅਸੀਂ ਕੁਰਾਹੇ ਪੈ ਜਾਈਏ।